ਜੇ ਤੋਢੋ ਕੋਰੇ ਦੀ ਤੋ ਖਾਣੀ ਨੋ ਢੀਏ ਨਾ ਬਉਰਨੁ ਪੁਤੀ ਤੋ ਖਾਜਰ ਬਰੋ ਕਰਾ ਦੋ ਲੋ ਵੇ ਭਾਈ ਤਾਗਰੋ ਦੋ ਨਈ ਹੈ ਰਾਮਾਨੰਦ ਪੁਤੀ ਤੋ ਅਰੋ ਨਾਇਓ ਮਾਰ ਰਾਮ ਜੈ ਦਸ਼ਰਤ ਨੰਦ ਨੇ ਬਗਵਾਨ ਤੀ ਰਾਗਵਰਾ ਬਗੂ ਕੋਲ ਪੂਜਨ 라ਮ ਨੂੰ ਗਾ ਜੀਤਨੂ ਮੂਰਤ ਜੈ ਆਇਆ ਪਿਤਾ ਨੀਪਾ

ਚੇਤਾਨੀ ਕੀ ਕੇਵਨਾ ਕੋਟਿਆ ਤਨਾਰਾ ਕੋਟ ਟਲਿਆ ਸੋਟੀ ਸੰਸ ਦੇ ਮੱਟ ਮਟਾੜਿਓ ਪਗਮਰ ਪੁੰਲਾ ਲੋ ਸੁਬਨ ਕੁਮਾਰ ਪ੍ਰਤਾਪ ਨਾ ਬੋਕੋ ਹਾਂ ਬਰਬਰ